ਸਰ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ ਜੀ।
ਬਹੁਤ ਬਹੁਤ ਧੰਨਵਾਦ ਜੀ। ਹਲਕਾ ਘਨੌਰ ਦੇ ਪਿੰਡ ਲੱਖੂ ਮਾਜਰਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਜਿੰਨੀ ਵੀ ਹਲਕੇ ਘਨੌਰ ਦੀ ਟੀਮ ਸੀ, ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਰਲ ਕੇ, ਸੋ ਮੇਰਾ ਅੱਜ ਜਨਮ ਦਿਨ ਸੀ, ਉਹਦੇ ਵਿੱਚ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਵੀ ਆਪਾਂ ਇੱਕ ਖੇਡ ਅਕੈਡਮੀ ਕਹਿ ਲਈਏ, ਖੇਡ ਨਰਸਰੀ ਕਹਿ ਲਈਏ, ਖੇਡ ਗਰਾਊਂਡ ਕਹਿ ਲਈਏ, ਜਿੱਥੇ ਬੱਚੇ ਰਹਿਣ ਵੀ, ਖੇਡਣ ਵੀ, ਉਹਨੂੰ ਹੋਸਟਲ ਟਾਈਪ ਨਾਲ ਦੇ ਕੇ ਤਕਰੀਬਨ ਇੱਥੇ ਅਸੀਂ ਬਣਾਉਣ ਜਾ ਰਹੇ ਹਾਂ। ਲੱਖੂ ਮਾਜਰਾ ਪਿੰਡ ਦੇ ਵਿੱਚ ਪੱਚੀ ਲੱਖ ਰੁਪਇਆ ਜਿਹੜਾ ਆਪਾਂ ਇਹਨਾਂ ਨੂੰ ਵੱਖ-ਵੱਖ ਹੈੱਡਾਂ ਤੋਂ ਪਾਤਾ। ਸੋ ਜਦੋਂ ਇਹ ਖਰਚਿਆ ਜਾਏਗਾ ਤਾਂ ਫਿਰ ਆਪਾਂ ਹੋਰ ਪੈਸਾ ਜਿਹੜਾ ਇੱਥੇ ਸੈਂਕਸ਼ਨ ਕਰਾ ਲਾਂਗੇ। ਸੋ ਹਲਕੇ ਘਨੌਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਆਪਾਂ ਇੱਕ ਖੇਡ ਸੰਸਥਾ, ਜਿਹਦੇ ਵਿੱਚ ਵੱਖ-ਵੱਖ ਖੇਡਾਂ, ਚਾਹੇ ਕਬੱਡੀ ਹੈ, ਕੁਸ਼ਤੀ ਹੈ, ਫੁੱਟਬਾਲ ਆ, ਹਾਕੀ, ਆਪਾਂ ਸਾਰੀਆਂ ਦਾ ਰਲ ਕੇ ਇੱਥੇ ਮਿਸ਼ਰਣ ਬਣਾਵਾਂਗੇ। ਖੋ ਖੋ ਦੀ ਅਕੈਡਮੀ ਜਿਹੜੀ ਉਹ ਘਨੌਰ ਦੇ ਵਿੱਚ ਪਹਿਲਾਂ ਚੱਲਦੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਮੀਡੀਆ ਦੇ ਜ਼ਰੀਏ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ, ਜਿਹੜੇ ਮੇਰੇ ਜਨਮ ਦਿਨ ਦੇ ਉੱਤੇ ਤੁਸੀਂ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਨਾਲ ਖੁਸ਼ੀ ਸਾਂਝੀ ਕਰਨ ਦੇ ਲਈ, ਮੇਰੇ ਪਰਿਵਾਰ ਨਾਲ ਖੁਸ਼ੀ ਸਾਂਝੀ ਕਰਨ ਦੇ ਲਈ ਆਏ ਹੋ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਭਰਾ ਆਏ, ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਲੱਖੂ ਮਾਜਰੇ ਵਾਲਿਆਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਘਨੌਰ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਨੇ ਆਪਣੇ ਆਮ ਆਦਮੀ ਪਾਰਟੀ ਕੇ?
ਜਿਹੜੇ ਕੁਛ ਤਾਂ ਜਿਹੜੇ ਅਧੂਰੇ ਪਏ ਪ੍ਰੋਜੈਕਟ ਨੇ, ਉਹ ਜਲਦੀ ਜਿਹੜੇ ਕੰਪਲੀਟ ਕੀਤੇ ਜਾਣਗੇ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਸੀਵਰੇਜ ਹੋਵੇ। ਸੋ ਇੱਕ ਘਨੌਰ ਦੇ ਵਿੱਚ ਹੋਰ ਜਿਹੜਾ W T P water treatment plant Ghanaur ਦੇ ਵਿੱਚ, ਕਿਉਂਕਿ ਬਾਕੀ ਪਿੰਡਾਂ ਦੇ ਵਿੱਚ ਜਿਹੜਾ ਪੀਣ ਵਾਲੇ ਪਾਣੀ ਦੀ ਸੁਵਿਧਾ ਜਿਹੜੀ ਆ ਉਹ ਤਕਰੀਬਨ ਜਲਦੀ ਸ਼ੁਰੂ ਹੋ ਜਾਏਗੀ। ਜਿਹੜਾ ਘਨੌਰ ਕੱਲਾ ਵਾਂਝਾ ਰਹਿ ਗਿਆ ਸੀ, ਉਹ ਵੀ ਆਪਾਂ ਜਲਦੀ ਸ਼ੁਰੂ ਕਰ ਦਿਆਂਗੇ ਤੇ ਹੋਰ ਵੀ ਜਿਹੜੇ ਅਧੂਰੇ ਪਏ ਕੰਮ ਨੇ, ਉਹ ਆਪਾਂ ਡਿਵੈਲਪਮੈਂਟ ਦੇ ਕੰਮ ਜਿਹੜੇ ਆਪਾਂ ਜਲਦੀ ਸ਼ੁਰੂ।
ਸਰ, ਆਮ ਆਦਮੀ ਪਾਰਟੀ ਤੋਂ ਸੁਪਰੀਮੋ ਨੇ ਅਸਤੀਫੇ ਦੀ ਉਹ ਕੀਤੀ ਅੱਜ, ਕਿੱਦਾਂ ਦੇਖਦੇ ਹੋ ਉਹਨੂੰ ਜੀ?
ਲੋਕਾਂ ਦੀ ਜਦੋਂ ਕਹਿ ਲਈਏ ਵੀ ਮੰਗ ਨੂੰ ਸੈਂਟਰ ਸਰਕਾਰ ਜਦੋਂ ਇਹ ਗੱਲ ਕਹਿਣ ਲੱਗ ਜੇ ਕਿ ਨਹੀਂ, ਤੁਸੀਂ ਦੋਸ਼ ਲਾਉਂਦੇ ਹੋ, ਤਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਜਿੰਨਾ ਟਾਈਮ ਪਬਲਿਕ ਇਸ ਗੱਲ ਦਾ ਜਵਾਬ ਨਹੀਂ ਦਿੰਦੀ, ਕਿਉਂਕਿ ਪਬਲਿਕ ਬਹੁਤ ਵੱਡੀ ਇੱਕ ਪਾਵਰ ਹੈ, ਹਾਲਾਂਕਿ ਕੱਲੀ ਕੱਲੀ ਵੋਟ ਪੈਂਦੀ ਹੈ। ਉਹਨਾਂ ਨੇ ਕਿਹਾ ਵੀ ਮੈਂ ਕੁਰਸੀ ਦੀ ਸਿਆਸਤ ਕਰਨ ਲਈ ਨਹੀਂ ਆਇਆ ਸੀ, ਮੈਂ ਤਾਂ ਸੇਵਾ ਦੇ ਲਈ ਆਇਆ ਸੀ, ਵੀ ਜੇ ਸੈਂਟਰ ਸਰਕਾਰ, ਬੀਜੇਪੀ ਸਰਕਾਰ ਸਾਡੇ ਤੇ ਦੋਸ਼ ਲਾਉਂਦੀ ਹੈ, ਫਿਰ ਦੋਸ਼ ਸਾਡੇ ਜਿਹੜੇ ਸਿੱਧ ਕਰੇ, ਤੈਅ ਕਰੇ, ਨਹੀਂ ਤੇ ਫਿਰ ਪਬਲਿਕ ਜਿਹੜਾ ਆਪਦਾ ਵੋਟ ਦੇ ਨਾਲ ਜਵਾਬ ਦੇਵੇਗੀ, ਕਿਉਂਕਿ ਦਿੱਲੀ ਦੇ ਵਿੱਚ ਵੀ ਇਲੈਕਸ਼ਨ ਨੇ। ਸੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਗੱਲ ਦਾ ਖੁੱਲ੍ਹਾ ਚੈਲੰਜ ਕੀਤਾ ਵੀ ਤੁਸੀਂ ਜਿਹੜੇ ਦੋਸ਼ ਲਾਏ ਨੇ ਉਹ ਸਿੱਧ ਕਰਕੇ ਦਿਖਾਓ। ਸੋ ਮੈਂ ਇਸ ਗੱਲ ਦਾ ਜਿਹੜਾ ਸਵਾਗਤ ਕਰਦਾ, ਕਿਉਂਕਿ ਸੱਚ ਦੀ ਗੱਲ ਕਹਿਣੀ ਬਹੁਤ ਔਖੀ ਹੈ। ਕਿਸੇ ਇਨਸਾਨ ਨੇ ਇਹ ਗੱਲ ਕਹੀ ਹੋਵੇ ਵੀ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ, ਮੈਨੂੰ ਲੱਗਦਾ ਐਸਾ ਨੇਤਾ, ਐਸਾ ਲੀਡਰ ਕਦੇ ਪਹਿਲਾਂ ਪੈਦਾ ਨਹੀਂ ਹੋਇਆ। ਸੋ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ, ਕੀ ਨਾਮ ਹੈ ਆਪਣਾ, ਕੀ ਪ੍ਰੋਗਰਾਮ ਸੀ ਪਿੰਡ ਅੱਜ?
ਮੈਂ Sahajpal Singh Lada, chairman market society Rajpura ਦੇ ਘਨੌਰ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਸਾਡੇ ਹਲਕੇ ਘਨੌਰ ਦੇ ਜਿਹੜੇ ਪਿੰਡ ਲੱਖੋਂ ਮਾਜਰਾ, ਉਹਦੇ ਵਿੱਚ ਇੱਕ ਖੇਡ ਅਕੈਡਮੀ ਅਸੀਂ ਬਣਾਉਣ ਜਾ ਰਹੇ ਹਾਂ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਦੀ ਜੋ ਸੋਚ ਸੀ ਖੇਡਾਂ ਤੇ ਪੜ੍ਹਾਈ ਦੇ ਪ੍ਰਤੀ। ਉਹਦੇ ਦੇਖਦੇ ਹਾਂ ਕਿ ਪਿਛਲੀਆਂ ਪੁਰਾਣੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਆਹ ਕੁਝ ਨਹੀਂ ਸੀ ਹੈਗਾ। ਅਸੀਂ ਪੁਰਾਣੇ ਰਾਜਨੀਤੀ ਦੇ ਵਿੱਚ ਰਹੇ ਹਾਂ ਔਰ ਅਲੱਗ-ਅਲੱਗ ਸਰਕਾਰਾਂ ਦੇਖੀਆਂ, ਅਕਾਲੀ ਦਲ ਦੇਖਿਆ ਆਪਾਂ, ਕਾਂਗਰਸ ਦੇਖੀ, ਸਾਰੀਆਂ ਦੇਖੀਆਂ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹਦੇ 'ਚ ਜਿਹੜਾ ਉਪਰਾਲਾ ਹੈ, ਜਿਹੜੇ ਆਪਣੇ ਨਵੇਂ ਬਣੇ ਨੇ ਸਾਰੇ ਐਮਐਲਏ, ਤਕਰੀਬਨ ਤਕਰੀਬਨ ਸਾਰੇ ਨਵੇਂ, ਕੋਈ ਖੇਡਾਂ ਚੋਂ ਨਿਕਲ ਕੇ ਆਇਆ, ਕੋਈ ਵਕੀਲ ਹੈ, ਕੋਈ ਕਿਸੇ ਹਰੇਕ ਤਰ੍ਹਾਂ ਦੇ ਕਿੱਤੇ ਨਾਲ ਜੁੜ ਕੇ ਆਪਾਂ ਇਸ ਪਾਰਟੀ ਦੇ ਵਿੱਚ ਐਮਐਲਏ ਬਣੇ ਨੇ। ਤੋ ਅਸੀਂ ਵੇਖਿਆ ਕਿ ਅੱਜ ਹਲਕੇ ਦੇ ਜਿਹੜੇ ਸਾਡੇ ਪਿੰਡ ਲੱਖੋਂ ਮਾਜਰਾ ਹੈ, ਇਹਦੇ ਵਿੱਚ ਲਗਭਗ ਸਾਡੇ ਬਾਰਾਂ ਤੋਂ ਪੰਦਰਾਂ ਪਿੰਡ ਜਿਹੜੇ ਇਹੋ ਜਿਹੇ, ਨਰੜੂ ਹੋ ਗਿਆ, ਜਰੌਰ ਹੋ ਗਿਆ, ਰਾਓ ਮਾਜਰਾ ਹੋ ਗਿਆ, ਮੰਡੌਲੀ ਹੋ ਗਿਆ, ਪੰਡਤਾਂ ਖੇੜੀ ਹੋ ਗਿਆ, ਆਸੇ-ਪਾਸੇ ਦੇ ਪਿੰਡਾਂ ਨੂੰ ਜਿਹੜੇ ਆ ਜਿਹੜਾ ਖੇਡ ਅਕੈਡਮੀ ਅੱਜ ਐਮਐਲਏ ਗੁਰਲਾਲ ਘਨੌਰ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਪਰਾਲੇ ਸਦਕਾ ਜਿਹੜੀ ਅੱਜ ਅਕੈਡਮੀ ਬਣਨ ਜਾ ਰਹੀ ਹੈ, ਬੜਾ ਵੱਡਾ ਉਪਰਾਲਾ ਹੈ। ਸਾਢੇ ਪੰਜ ਕਿੱਲਿਆਂ, ਛੇ ਦੇ ਕਿੱਲਿਆਂ ਦੇ ਗੇੜ ਦੇ ਵਿੱਚ ਇੱਥੇ ਦੋ ਤੋਂ ਤਿੰਨ ਕਰੋੜ ਰੁਪਈਆ ਦੇ ਨਾਲ ਇਹ ਅਕੈਡਮੀ ਬਣੇਗੀ। ਸਾਰੇ ਇਲਾਕੇ ਨੂੰ, ਸਾਰੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਬਹੁਤ ਵੱਡਾ ਇਹ ਹੁੰਗਾਰਾ ਮਿਲੇਗਾ। ਨਸ਼ਿਆਂ ਦੇ ਖਿਲਾਫ ਜਿਹੜਾ ਆਪਾਂ ਇੱਕ ਮੁਹਿੰਮ ਵਿੱਢੀ ਸੀਗੀ, ਉਹਦੇ ਨਾਲ ਇਹ ਅਕੈਡਮੀ ਬਣਨ ਦੇ ਨਾਲ ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਨੌਜਵਾਨ ਨੇ ਨਸ਼ਿਆਂ ਤੋਂ ਹਟ ਕੇ ਇੱਧਰ ਪ੍ਰੇਰਿਤ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋਣਗੇ। ਸੋ ਅਸੀਂ ਐਮਐਲਏ ਗੁਰਲਾਲ ਘਨੌਰ ਜੀ ਦਾ, ਦੁਬਾਰਾ ਫਿਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹਲਕੇ, ਪਿਛੜੇ ਹਲਕੇ ਨੂੰ ਇੱਕ ਬੜੀ ਵੱਡੀ ਸੌਗਾਤ ਦਿੱਤੀ ਹੈ। ਅਸੀਂ ਹੋਰ ਵੀ ਉਪਰਾਲਾ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਸੀਐਮ ਸਾਹਿਬ ਵੱਲੋਂ, ਐਮਐਲਏ ਸਾਹਿਬ ਵੀ ਸਾਡੇ ਖੇਡਾਂ ਨਾਲ ਜੁੜੇ ਨੇ, ਉਹਨਾਂ ਨੂੰ ਵੱਲੋਂ ਸਾਨੂੰ ਇਹ ਹੈ ਕਿ ਆ ਕੇ ਜਿਹੜੇ ਮਤਲਬ ਅਸੀਂ ਡਿਮਾਂਡ ਰੱਖਾਂਗੇ ਕਿ ਸਾਡੀ ਸ਼ੰਭੂ ਬੈਲਟ ਹੈ, ਇਸੇ ਤਰ੍ਹਾਂ ਘਨੌਰ ਸਟੇਡੀਅਮ ਬਣਿਆ ਹੈ, ਇਹ ਪਿੰਡਾਂ ਨੂੰ ਬੜੀ ਵਧੀਆ ਸੌਗਾਤ ਦਿੱਤੀ ਹੈ। ਇਸੇ ਤਰ੍ਹਾਂ ਸਾਡੀ ਇੱਕ ਸ਼ੰਭੂ ਬੈਲਟ ਹੈ, ਪਛੜਿਆ ਇਲਾਕਾ ਹੋਣ ਕਰਕੇ ਅਸੀਂ ਉੱਧਰ ਵੀ ਕੋਸ਼ਿਸ਼ ਕਰਾਂਗੇ ਕਿ ਐਮਐਲਏ ਸਾਹਿਬ ਤੋਂ ਕੋਈ ਵਧੀਆ ਅਕੈਡਮੀ ਜਿਹੜੀ ਬਣਾਈ ਜਾਏ।
ਅੱਜ ਐਮਐਲਏ ਸਾਹਿਬ ਦਾ ਜਨਮ ਦਿਨ ਸੀਗੀ, ਜਨਮ ਦਿਨ ਤੇ ਤੋਹਫਾ ਦਿੱਤਾ ਪਿੰਡ ਵਾਸੀਆਂ ਨੂੰ।
ਜੀ। ਬਿਲਕੁਲ ਦਿੱਤਾ ਜੀ। ਅਸੀਂ ਸਾਰੇ ਇਕੱਠੇ ਹੋ ਕੇ ਜਿੰਨੇ ਅਸੀਂ ਹਲਕੇ ਦੇ ਵੱਲੋਂ ਐਮਐਲਏ ਗੁਰਲਾਲ ਘਨੌਰ ਜੀ ਦਾ ਅੱਜ ਜਨਮ ਦਿਨ ਹੈ, ਸੰਗਰਾਂਦ ਵੀ ਹੈ, ਸੋ ਗੁਰਤਾ ਗੱਦੀ ਦਿਵਸ ਵੀ ਹੈ ਰਾ- ਗੁਰੂ ਰਾਮਦਾਸ ਜੀ ਦਾ, ਸਾਰੇ ਤਕਰੀਬਨ ਤਕਰੀਬਨ ਜਿਹੜੇ ਆਪਣੇ ਵਧੀਆ ਐਮਐਲਏ ਸਾਹਿਬ ਜਨਮ ਦਿਨ ਕਰਕੇ ਇਲਾਕੇ ਵਾਲਿਆਂ ਨੇ, ਜਿੰਨੇ ਸਾਡੇ ਨੌਜਵਾਨ ਨਾਲ ਲੱਗੇ ਹੋਏ ਨੇ, ਸਾਰਿਆਂ ਦਾ ਜੋਸ਼ ਸੀਗਾ। ਸੋ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਸਾ- ਸਾਡੇ ਇਸ ਇਲਾਕੇ ਨੂੰ ਸੌਗਾਤ ਦਿੱਤੀ, ਇੱਕ ਬਹੁਤ ਵਧੀਆ ਉਪਰਾਲਾ ਹੈ। ਸੋ ਅਸੀਂ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਸ- ਮੁੱਖ ਮੰਤਰੀ ਹੋ ਗਏ, ਐਮਐਲਏ ਹੋ ਗਏ, ਉਹਨਾਂ ਦਾ ਧੰਨਵਾਦ ਕਰਦੇ ਹਾਂ।